ਮੈਂ ਜੀ ਬੂਟਾ ਸਿੰਘ, ਛੋਟਾ ਕਿਸਾਨ ਆ, ਗਰਿਆਂ ਦੇ ਰਹਿਣੇ ਵਾਲਾ ਆ, ਪਸ਼ੂ ਪਾ ਦਾ ਕੰਮ ਕਰਦਾ ਜੀ। ਮੇਰੇ ਕੋਲ 11 ਮੱਝਾਂ ਆ, 5 ਗਾਈਆਂ ਆ। ਜਿਹੜਾ ਅਸੀਂ ਦੁੱਧ ਦਾ ਕੰਮ ਆ, ਮੱਝਾਂ ਦਾ ਦੁੱਧ ਆ, ਉਹਦਾ ਅਸੀਂ 15-20 ਕਿਲੋ ਦਾ ਪਨੀਰ ਬਣਾ ਕੇ ਵੇਚਦੇ ਹਾਂ। ਬਾਕੀ ਅਸੀਂ ਦੁੱਧ ਸਪਲਾਈ ਕਰਦੇ ਹਾਂ, ਘਰਾਂ ਦੇ ਵਿੱਚ ਵੀ ਸਪਲਾਈ ਕਰਦੇ ਹਾਂ। ਤਾਂ ਜਿਹੜਾ ਸਾਡੇ ਕੋਲ ਵੈਸੇ ਦੁੱਧ ਲੈਣ ਆਉਂਦੇ ਹੈਗੇ ਆ, ਅਸੀਂ ਉਹਨਾਂ ਨੂੰ ਵੀ ਕੈਸ਼ ਵੀ ਦੁੱਧ ਵੇਚਦੇ ਹਾਂ। ਤਾਂ ਬਾਕੀ ਜਿਹੜਾ ਅਸੀਂ ਪਨੀਰ ਬਣਾਈਦਾ ਹੈਗਾ ਆ, ਉਹ ਅਸੀਂ ਢਾਬੇ 'ਤੇ ਸਪਲਾਈ ਕਰੀਦਾ ਹੈਗਾ ਆ। ਬਾਕੀ ਸਾਡੇ ਕੋਲ ਥੋੜ੍ਹੀ ਜ਼ਮੀਨ ਆ, ਜਿਹਦੇ ਕਰਕੇ ਅਸੀਂ ਇਹ ਕੰਮ ਅਪਣਾਇਆ ਆ। ਥੋੜ੍ਹੇ ਪਸ਼ੂ ਹੋਣ ਦੇ ਕਾਰਨ ਖੇਤੀਬਾੜੀ ਵੀ ਥੋੜ੍ਹੀ ਆ। ਪੈਦਾਵਾਰ ਜਿਹੜੀ ਅਸੀਂ ਕਰਦੇ ਹਾਂ, 3.5 ਖੱਤੇ ਸਾਡੇ ਕੋਲ ਆ, ਜਿਹਦੇ ਵਿੱਚੋਂ ਅਸੀਂ ਇੱਕ ਇੱਕ ਖੇਤ ਦੇ ਵਿੱਚ ਕਣਕ ਬੀਜ ਲਈਦੀ ਆ, ਤਾਂ ਬਾਕੀ ਢਾਈਆਂ ਖੱਤਿਆਂ ਦੇ ਵਿੱਚ ਅਸੀਂ ਪੱਠੇ ਬੀਜ ਲਈਦੇ ਆ, ਜਿਹੜੇ ਪਸ਼ੂਆਂ ਨੂੰ ਪਾਉਣੇ ਹੁੰਦੇ ਆ। ਜਿਹੜਾ ਸਾਡੇ ਕੋਲ ਸੁੱਕਾ ਪੱਠਾ ਆ, ਉਹ ਅਸੀਂ ਫਿਰ ਸਾਲ ਬਾਅਦ ਬਾਹਰੋਂ ਲੈ ਲਈਦਾ ਹੈਗਾ ਆ, ਜਿਹਦੇ ਕਰਕੇ ਸਾਡਾ ਫਿਰ ਸਾਲ ਬਾਅਦ ਸਾਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ ਹੈਗੀ। ਜਿਹੜੀ ਅਸੀਂ ਤੂੜੀ ਫਿਰ ਮਹੀਨੇ ਦੀ ਮਹੀਨੇ ਨਹੀਂ ਆਉਂਦੀ ਹੈਗੀ, ਉਹ ਇੱਕੋ ਵਾਰ ਆਉਂਦੀ ਹੈਗੀ ਸਾਲ ਦੇ ਵਿੱਚ। ਜਿੱਦਾਂ ਸਾਲ ਦੇ ਵਿੱਚ ਗੰਨਾ ਇੱਕੋ ਵਾਰ ਵੱਢਿਆ ਜਾਂਦਾ ਹੈਗਾ ਆ, ਉਸ ਕਰਕੇ ਫਿਰ ਜਦ ਗੰਨੇ ਦਾ ਸੀਜ਼ਨ ਆਉਂਦਾ ਹੈਗਾ ਆ, ਫਿਰ ਪਸ਼ੂਆਂ ਨੂੰ ਮਿਠਾਸ ਵੀ ਚਾਹੀਦੀ ਹੁੰਦੀ, ਜਿਹਦੇ ਕਰਕੇ ਉਹਨਾਂ ਦੀ ਸਿਹਤ ਤੰਦਰੁਸਤ ਰਹੇ। ਇਸ ਕਰਕੇ ਫਿਰ ਅਸੀਂ 2 ਮਹੀਨੇ ਗੰਨਾ ਵੀ ਵਿੱਚ ਕੁਤਰ ਕੇ ਤੂੜੀ ਦੇ ਵਿੱਚ ਪਾਈਦਾ ਹੈਗਾ ਆ, ਤਾਂ ਨਾਲ ਹਰਾ ਪੱਠਾ ਪਾਈਦਾ ਹੈਗਾ ਆ, ਜਿਹਦੇ ਕਰਕੇ ਪਸ਼ੂ ਤੰਦਰੁਸਤ ਰਹਿੰਦਾ ਹੈਗਾ ਆ। ਅਸੀਂ ਆਪਣੀ ਘਰ ਦੀ ਫੀਡ ਬਣਾਈ ਦੀ ਆ, ਜਿਹਦੇ ਵਿੱਚ ਸਾਰੀਆਂ ਮਾਤਰਾ ਪਾਈ ਦੀਆਂ ਹੈਗੀਆਂ। ਕਣਕ ਹੋ ਗਿਆ, ਝੋਨਾ ਹੋ ਗਿਆ, ਮੱਕੀ ਹੋ ਗਈ, ਬਾਜਰਾ ਹੋ ਗਿਆ, ਵੜੇਵੇਂ ਹੋ ਗਏ। ਇਹਨੂੰ ਫਿਰ ਅਸੀਂ ਮਿਕਸ ਕਰਵਾ ਕੇ ਚੱਕੀ ਦੇ ਉੱਤੋਂ ਲੈ ਆਈਦਾ ਆ। ਉਹ ਫਿਰ ਅਸੀਂ ਪਸ਼ੂ ਨੂੰ ਪਸ਼ੂ ਦੇ ਦੁੱਧ ਦੇ ਹਿਸਾਬ ਦੇ ਨਾਲ, ਪਸ਼ੂ ਕਿੰਨਾ ਦੁੱਧ ਦਿੰਦਾ ਆ, ਜੇ ਪਸ਼ੂ 10 ਕਿਲੋ ਦੁੱਧ ਦਿੰਦਾ ਹੈਗਾ ਆ, ਤਾਂ ਅਸੀਂ ਉਹਨੂੰ 4 ਕਿਲੋ ਫੀਡ ਪਾਉਂਦੇ ਹੈਗੇ ਆ, ਜਿਹਦੇ ਕਰਕੇ ਪਸ਼ੂ ਫਿਰ ਤੰਦਰੁਸਤ ਰਹਿੰਦਾ ਆ।
ਹੋਰ ਅਸੀਂ ਪਸ਼ੂ ਨੂੰ ਧੁੱਪ ਅਤੇ ਛਾਂ ਵੀ ਜ਼ਰੂਰੀ ਆ। ਜੇ ਅਸੀਂ ਪਸ਼ੂ ਨੂੰ ਛਾਵੇਂ ਹੀ ਰੱਖਾਂਗੇ ਤਾਂ ਪਸ਼ੂ ਦਾ ਜਿਹੜਾ ਪਿੰਡਾ ਆ, ਉਹ ਫਿਰ ਲਾਲ ਹੋ ਜਾਂਦਾ ਆ। ਲਾਲ ਹੋਣ ਦੇ ਕਾਰਨ ਪਸ਼ੂ ਦੇ ਸਰੀਰ ਤੋਂ ਫਿਰ ਚਮੜੀ ਜਿਹੜੀ ਆ, ਉਹ ਉੱਠਣ ਲੱਗ ਪੈਂਦੀ ਆ। ਫਿਰ ਉਸ ਕਰਕੇ ਫਿਰ ਪਸ਼ੂ ਫਿਰ ਬਿਮਾਰ ਹੋਣ ਲੱਗ ਪੈਂਦਾ ਆ। ਇਸ ਕਰਕੇ ਪਸ਼ੂ ਨੂੰ ਧੁੱਪ ਵੀ ਜ਼ਰੂਰੀ ਆ, ਛਾਂ ਵੀ ਜ਼ਰੂਰੀ ਆ। ਜੇ ਅਸੀਂ ਧੁੱਪੇ ਹੀ ਰੱਖਾਂਗੇ ਤਾਂ ਉਹ ਫਿਰ ਜ਼ਿਆਦਾ ਕਾਲਾ ਹੋ ਜਾਏਗਾ, ਗਰਮੀਆਂ ਨੂੰ ਉਹਨੂੰ ਪ੍ਰੋਬਲਮ ਆਊਗੀ। ਇਸ ਕਰਕੇ ਅਸੀਂ ਫਿਰ ਉਹਨੂੰ ਧੁੱਪ ਛਾਂ ਦੇ ਹਿਸਾਬ ਦੇ ਨਾਲ ਰੱਖੀਦਾ ਆ।
ਮੇਰਾ ਨਾਮ ਇੰਦਰਰਾਜ ਸਿੰਘ ਬੈਂਸ ਹੈ ਔਰ ਮੈਂ ਬਹੁਤ ਲੰਬੇ ਸਮੇਂ ਤੋਂ ਕਿਸਾਨਾਂ ਨਾਲ ਜੁੜਿਆ ਹੋਇਆ ਔਰ ਉਹਨਾਂ ਦੀ ਆਰਥਿਕ ਸਥਿਤੀ ਬਾਰੇ ਮੈਨੂੰ ਪੂਰਾ ਗਿਆਨ ਹੈ। ਇਸ ਲਈ ਮੈਂ ਚਾਹੁੰਦਾ ਕਿ ਅੱਜ ਛੋਟੇ ਕਿਸਾਨਾਂ ਨੂੰ ਇੱਕ ਨਵਾਂ ਸੰਦੇਸ਼ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਆਰਥਿਕ ਸਥਿਤੀ ਨੂੰ ਸੁਧਾਰ ਸਕਣ। ਔਰ ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਅਸੀਂ ਜਦੋਂ ਮੇਨ ਫਸਲਾਂ ਬੀਜ ਲੈਂਦੇ ਹਾਂ, ਕਣਕ ਬੀਜ ਲਈ, ਝੋਨਾ ਬੀਜ ਲਿਆ, ਉਹ ਤੋਂ ਬਾਅਦ ਸਾਡੇ ਕੋਲ ਕਾਫੀ ਸਮਾਂ ਹੈ ਔਰ ਇਸ ਸਮੇਂ ਦੇ ਦੌਰਾਨ ਜਿਹੜੇ ਸਾਡੇ ਕਿਸਾਨ ਨੇ ਉਹ ਖੇਤੀ ਨੂੰ ਹੋਰ ਜ਼ਿਆਦਾ ਜਿੱਦਾਂ ਆਮਦਨ ਕਮਾਉਣ ਦੇ ਲਈ ਅਸੀਂ ਡੇਅਰੀ ਦੇ ਨਾਲ ਜੁੜ ਸਕਦੇ ਹਾਂ। ਡੇਅਰੀ ਦੇ ਵਿੱਚ ਜਿੱਦਾਂ ਕਈ ਸਕੀਮਾਂ ਨੇ ਔਰ ਛੋਟੇ ਫਾਰਮਰਸ ਲਈ, ਸਮਾਲ ਫਾਰਮਰਸ ਲਈ, ਜਿਹੜੇ ਛੋਟੇ ਤੌਰ 'ਤੇ ਕੰਮ ਕਰਨਾ ਚਾਹੁੰਦੇ ਨੇ, ਸਾਡੇ ਨੌਜਵਾਨ ਪੜ੍ਹੇ ਲਿਖੇ ਨੇ ਔਰ ਡੇਅਰੀ ਦੀ ਟ੍ਰੇਨਿੰਗ ਲੈ ਕੇ ਔਰ ਉਹ ਇਸ ਨੂੰ ਕਮਰਸ਼ੀਅਲ ਤਰੀਕੇ ਨਾਲ ਅਪਣਾ ਕੇ ਕਾਫੀ ਮੁਨਾਫਾ ਕਮਾ ਸਕਦੇ ਆ। ਛੋਟੇ ਜਿਹੜੇ ਕਿਸਾਨ ਨੇ, ਛੋਟੇ ਤੌਰ ਦੇ ਉੱਤੇ ਜਿਹੜੇ ਆਪਣੇ ਛੋਟੇ ਲੈਵਲ 'ਤੇ ਕੰਮ ਕਰਨਾ ਚਾਹੁੰਦੇ ਨੇ, ਉਹਦੇ ਲਈ ਜਿਹੜੇ ਵੱਖ-ਵੱਖ ਬੈਂਕਾਂ ਦੀਆਂ ਵੀ ਸਕੀਮਾਂ ਨੇ, ਕਮਰਸ਼ੀਅਲ ਬੈਂਕਸ ਨੇ, ਕੋਆਪਰੇਟਿਵ ਬੈਂਕਸ ਨੇ, ਪੰਜਾਬ ਲੈਂਡ ਡਿਵੈਲਪਮੈਂਟ ਬੈਂਕਸ ਨੇ ਔਰ ਇਹ ਸਾਰੇ ਬੈਂਕਸ ਜਿਹੜੇ ਨੇ ਉਹ ਬੈਂਕ ਜਿਹੜੇ ਸਹਾਈ ਹੋ ਰਹੇ ਨੇ। ਔਰ ਕਮਰਸ਼ੀਅਲ ਡੇਅਰੀ ਦੇ ਲਈ ਜਿਹੜੇ ਘੱਟੋ ਘੱਟ ਜਿਹੜੇ ਛੋਟੇ ਲੈਵਲ 'ਤੇ ਕੰਮ ਕਰਨਾ ਹੋਵੇ ਤੇ ਇਹਦੇ ਲਈ 5 ਲੱਖ ਰੁਪਏ ਦਾ ਕਰਜ਼ਾ ਜਿਹੜਾ ਮੇਨ ਤੌਰ 'ਤੇ ਜਿਹੜਾ ਬੈਂਕਾਂ ਵੱਲੋਂ ਦਿੱਤਾ ਜਾਂਦਾ ਔਰ ਇਹਦੇ ਵਿੱਚ ਘੱਟੋ ਘੱਟ 5 ਜਾਨਵਰ ਜਾਂ 5 ਮੱਝਾਂ ਜਾਂ ਗਾਈਆਂ ਜੋ ਵੀ ਉਹ ਲੈਣਾ ਚਾਹੁੰਦੇ ਨੇ, ਲੈ ਸਕਦੇ ਨੇ। ਇਸ ਲਈ ਜਿਹੜੀ ਬੈਂਕਾਂ ਵੱਲੋਂ ਜਿਹੜੀ ਆਮ ਤੌਰ 'ਤੇ ਜਿਹੜੀ ਕਿਸਾਨਾਂ ਨੂੰ ਸੁਵਿਧਾ ਦਿੱਤੀ ਜਾਂਦੀ ਹੈ, ਨੌਜਵਾਨ ਬੱਚਿਆਂ ਨੂੰ ਪੜ੍ਹਾਈਆਂ, ਜਿਹੜੇ ਪੜ੍ਹੇ ਲਿਖੇ ਨੇ, ਜਿਹੜੀ ਟ੍ਰੇਨ ਮਤਲਬ ਇਹ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਹ ਸਿਰਫ 10.5.25% 'ਤੇ ਜਿਹੜਾ ਇਹ ਵਿਆਜ ਦੀ ਦਰ ਲਈ ਜਾਂਦੀ ਹੈ ਔਰ ਇਹਦੇ ਵਿੱਚ ਜਿਹੜੀ ਸਿਕਿਉਰਿਟੀ ਹੁੰਦੀ ਆ 15% ਜਿਹੜੀ ਮੇਨ ਜਿਹੜੀ ਉਹ ਸਿਕਿਉਰਿਟੀ ਲਈ ਜਾਂਦੀ ਆ, 150% ਸਿਕਿਉਰਿਟੀ ਲਈ ਜਾਂਦੀ ਹੈ ਇਹਦੇ ਵਿੱਚ। ਔਰ ਜਿਹੜਾ ਸਾਡਾ ਜਿਹੜਾ ਬੈਂਕਸ ਨੇ ਜਿਹੜੇ ਇਹਦੇ ਵਿੱਚ ਕੋਈ ਹੋਰ ਇਹਦੇ 'ਚ ਕੋਈ ਫਾਰਮੈਲਿਟੀ ਨਹੀਂ ਬਹੁਤੀ ਪੂਰੀ ਹੁੰਦੀ ਕਰਨੀ ਹੁੰਦੀ, ਸਿਰਫ ਇਹ ਇੱਕ ਜਾਬਤਾ ਪੂਰਾ ਕਰਨਾ ਹੁੰਦਾ ਔਰ ਜਿਹੜਾ ਮਤਲਬ ਤਾਂ ਕਿ ਜਿਹੜਾ ਉਹ ਧੰਦਾ ਜਿਹੜਾ ਕਮਰਸ਼ੀਅਲ ਤੌਰ 'ਤੇ ਚੰਗੀ ਤਰ੍ਹਾਂ ਅਪਣਾ ਸਕਣ। ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਵੱਡੇ ਫਾਰਮਰਸ ਨੇ, ਵੱਡੇ ਥੋੜ੍ਹੇ ਲੈਵਲ 'ਤੇ ਵੱਡੇ ਲੈਵਲ 'ਤੇ ਕੰਮ ਕਰਨਾ ਹੋਵੇ ਡੇਅਰੀ ਡਿਵੈਲਪਮੈਂਟ ਦਾ ਵਿੱਚ, ਉਹਦੇ ਵਿੱਚ ਬੈਂਕਾਂ ਵੱਲੋਂ 50 ਲੱਖ ਰੁਪਏ ਤੱਕ ਦਾ ਜਿਹੜਾ ਪ੍ਰੋਜੈਕਟ ਹੁੰਦੇ ਨੇ। ਇਹਦੇ ਵਿੱਚ ਸ਼ੈੱਡ ਵੀ ਬਣਾ ਸਕਦੇ ਨੇ ਔਰ ਸ਼ੈੱਡ ਤੋਂ ਇਲਾਵਾ ਜਿਹੜੇ ਪਸ਼ੂ ਘੱਟੋ ਘੱਟ 20 ਮੱਝਾਂ ਅਤੇ ਜਾਂ ਗਾਈਆਂ ਜਿਹੜੀਆਂ ਲੈਣੀਆਂ ਹੁੰਦੀਆਂ ਨੇ ਔਰ ਇਹ ਤੋਂ ਇਲਾਵਾ ਜਿਹੜੇ ਸਾਰੇ ਹੋਰ ਜਿਹੜੇ ਇਕਵਿਪਮੈਂਟ ਹੈਗੇ ਆ, ਜਿਹੜੇ ਉਹਨਾਂ ਦੇ ਮਿਲਕਿੰਗ ਜਾਂ ਹੋਰ ਜਿਹੜੇ ਫੀਡਿੰਗ ਵਾਸਤੇ ਜਿਹੜਾ ਉਹ ਜ਼ਿਮੀਂਦਾਰਾਂ ਨੂੰ ਸਾਰੀ ਜਿਹੜੀ ਸੁਵਿਧਾ ਜਿਹੜੀ ਹੈ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਔਰ ਪ੍ਰੋਜੈਕਟ ਕਾਫੀ ਕਾਮਯਾਬ ਵੀ ਹੋ ਰਹੇ ਨੇ। ਜਿਸ ਤਰ੍ਹਾਂ ਤੁਸੀਂ ਜ਼ਿਮੀਂਦਾਰ ਭਰਾ ਜਾਣਦੇ ਹੋ ਕਿ ਆਮ ਤੌਰ 'ਤੇ ਜਿਹੜਾ ਸਾਡਾ ਦੁੱਧ ਹੈ, ਪਿੰਡਾਂ ਦੇ ਵਿੱਚ ਅਸੀਂ ਸਿਰਫ 25-30 ਰੁਪਏ ਕਿਲੋ ਹੀ ਵੇਚਦੇ ਹਾਂ। ਜਦੋਂ ਉਹਨੂੰ ਅਸੀਂ ਜੇਕਰ ਅਗਰ ਕਮਰਸ਼ੀਅਲ ਤਰੀਕੇ ਨਾਲ ਅਸੀਂ ਬਣਾ ਕੇ ਉਹਦਾ ਕਮਰਸ਼ੀਅਲ, ਜਿਹੜੇ ਕਮਰਸ਼ੀਅਲ ਡੈਰੀ ਦੇ ਥਰੂ ਵੇਚੀਏ, ਜੇ ਸ਼ਹਿਰਾਂ ਵਿੱਚ ਵੇਚਾਂਗੇ ਤਾਂ ਉਹ ਮਹਿੰਗੇ ਭਾਅ ਵਿਕ ਜਾਂਦਾ ਤੇ 50 ਰੁਪਏ ਲੀਟਰ ਜਾਂ 50 ਰੁਪਏ ਕਿਲੋ ਤੋਂ ਘੱਟ ਵਿਕਦਾ ਨਹੀਂ। ਔਰ ਜੇਕਰ ਅਸੀਂ ਉਹਦੇ ਇਸ ਤੋਂ ਇਲਾਵਾ ਜੇ ਛੋਟੇ ਜਿਹੜੇ ਸਕੀਮ ਤੋਂ ਇਲਾਵਾ ਜੇਕਰ ਅਸੀਂ ਵੱਡੇ ਲੈਵਲ 'ਤੇ ਜਿੱਦਾਂ ਕੋਈ ਬਾਈ ਪ੍ਰੋਡਕਟਸ ਵੀ ਬਣਾਉਂਦੇ ਹਾਂ, ਡੇਅਰੀ ਡਿਵੈਲਪਮੈਂਟ ਦੇ ਵਿੱਚ, ਡੇਅਰੀ ਫਾਰਮਿੰਗ ਦੇ ਵਿੱਚ, ਬਾਈ ਪ੍ਰੋਡਕਟਸ ਦੇ ਵਿੱਚ ਵੀ ਕਾਫੀ ਸਾਡੀ ਜਿਹੜੀ ਜ਼ਿਮੀਂਦਾਰਾਂ ਨੂੰ ਮੁਨਾਫਾ ਹੁੰਦਾ। ਜਿੱਦਾਂ ਦੁੱਧ ਤੋਂ ਅਸੀਂ ਪਨੀਰ ਬਣਾਈਏ, ਦੁੱਧ ਤੋਂ ਪਨੀਰ ਬਣਾਈਏ ਤਾਂ ਉਹਦੇ ਵਿੱਚ ਵੀ ਸਾਨੂੰ ਕਾਫੀ ਮੁਨਾਫਾ, ਦੁੱਗਣਾ ਤੋਂ ਤਿੱਗਣਾ ਮੁਨਾਫਾ ਹੋ ਜਾਂਦਾ। ਜੇ 1 ਕਿਲੋ ਦੁੱਧ ਵਿੱਚ ਦਾ ਰੇਟ 30 ਰੁਪਏ ਕਿਲੋ ਹੈ ਤਾਂ ਸ਼ਹਿਰ ਦੇ ਵਿੱਚ 200 ਗ੍ਰਾਮ ਜਿਹੜਾ ਪਨੀਰ ਆ ਉਹਦਾ ਇਸ ਵੇਲੇ ਤਕਰੀਬਨ 60-65 ਰੁਪਏ 200 ਗ੍ਰਾਮ ਦਾ ਰੇਟ ਆ। ਔਰ ਜੇ ਅਸੀਂ ਉਹ ਦੁੱਧ ਤੋਂ ਇੱਕ ਕਮਰਸ਼ੀਅਲ ਪ੍ਰੋਡਕਟਸ ਬਣਾ ਕੇ, ਖੋਆ ਬਣਾ ਕੇ, ਪਨੀਰ ਬਣਾ ਕੇ ਵੇਚੀਏ ਤਾਂ ਇਹ ਵੀ ਇੱਕ ਲਾਹੇਵੰਦ ਧੰਦਾ ਹੋ ਸਕਦਾ। ਇਹਦੇ ਲਈ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਾਂ ਸਾਡੇ ਹੋਰ ਜਿਹੜੇ ਜਿੰਨੇ ਵੀ ਜਿਹੜੇ ਵਿਭਾਗ ਨੇ, ਇੰਡਸਟਰੀਅਲ ਵਿਭਾਗ ਹੈਗਾ, ਕੋਆਪਰੇਟਿਵ ਦੇ ਅਦਾਰੇ ਨੇ, ਸਾਰੇ ਇਹ ਮਿਲਕ ਪਲਾਂਟਸ ਨੇ, ਸਾਰੇ ਇਹ ਹੈਲਪਫੁਲ ਹੁੰਦੇ ਨੇ।
ਗਾਈਆਂ ਆਪਣੇ ਕੋਲ ਆ, ਜਿਹਦੀ ਅਸੀਂ ਪੈਦਾਵਾਰ ਕਰਦੇ ਹੈਗੇ ਆ, ਤਾਂ ਦੁੱਧ ਅਸੀਂ ਉਹਨਾਂ ਦਾ ਜ਼ਿਆਦਾ ਲੈਣ ਦੀ ਖਾਤਰ ਉਹਨਾਂ ਨੂੰ ਉਹਨਾਂ ਦੇ ਸਰੀਰ ਦੇ ਉੱਤੇ ਛੋਟੇ ਛੋਟੇ ਜੀਅ ਪੈ ਜਾਂਦੇ ਆ। ਜੇ ਅਸੀਂ ਉਹਦੀ ਨਹੀਂ ਸੰਭਾਲ ਕਰਾਂਗੇ, ਉਹ ਛੋਟੇ ਛੋਟੇ ਜੀਅ ਜਦ ਜ਼ਿਆਦਾ ਪੈ ਜਾਂਦੇ, ਉਹ ਫਿਰ ਗਾਈਆਂ ਦਾ ਖੂਨ ਚੂਸਣ ਲੱਗ ਪੈਂਦੇ ਆ। ਇਹਦੇ ਕਰਕੇ ਜਿਹੜਾ ਗਾਈਆਂ ਦਾ ਪਿੰਡਾ ਆ, ਉਹਨੂੰ ਤੁਸੀਂ ਨਿੱਘ ਦੇ ਵਿੱਚ ਸਿਆਲਾਂ ਨੂੰ ਰੱਖ ਕੇ ਨਹਿਲਾਉਣਾ ਵੀ ਜ਼ਰੂਰੀ ਆ, ਉਹਨੂੰ ਦਵਾ ਦੇਣੀ ਵੀ ਜ਼ਰੂਰੀ ਆ। ਜੇ ਤੁਸੀਂ ਦਵਾ ਨਹੀਂ ਦਓਗੇ ਤਾਂ ਉਹ ਛੇਤੀ ਪੈਦਾ ਹੋ ਜਾਣਗੇ। ਜਿਹੜੀ ਦਵਾ ਆ ਉਹ ਡਾਕਟਰ ਦੇ ਹਿਸਾਬ ਦੇ ਨਾਲ ਉਹਨਾਂ ਕੋਲੋਂ ਪੁੱਛ ਕੇ ਵੀ ਪਿੰਡੇ 'ਤੇ ਲਾਉਣੀ ਆ ਜਾਂ ਇਹਨਾਂ ਦੇ ਇੰਜੈਕਸ਼ਨ ਲਾਉਣਾ ਆ, ਉਹ ਜਿੱਦਾਂ ਵੀ ਡਾਕਟਰ ਕਹਿਣਗੇ ਉਸ ਹਿਸਾਬ ਦੇ ਨਾਲ ਫਿਰ ਉਹ ਦਵਾ ਨੂੰ ਵਰਤਿਆ ਜਾਂਦਾ ਆ। ਜਿਸ ਕਰਕੇ ਗਾਂ ਜਿਹੜੀ ਆ ਉਹਨਾਂ ਦੇ ਖੁਰਾਂ ਦੇ ਵਿੱਚ ਵੀ ਫਿਰ ਇਹਨਾਂ ਦਾ ਪ੍ਰੋਬਲਮ ਪੈ ਜਾਂਦੀ ਆ। ਜਿਹੜੇ ਜੀਅ ਪੈਦਾ ਹੁੰਦੇ ਆ, ਫਿਰ ਉਹ ਦਵਾ ਦੇਣ ਦੇ ਨਾਲ ਸਾਰੇ ਖਤਮ ਹੋ ਜਾਂਦੇ ਆ। ਜਿਹੜੀ ਗਾਂ ਆ ਉਹਨਾਂ ਨੂੰ ਤੁਸੀਂ ਜੇ ਬਾਹਲਾ ਹਰਾ ਪੱਠਾ ਪਾਉਂਗੇ, ਸੁੱਕਾ ਪੱਠਾ ਨਹੀਂ ਦਉਂਗੇ, ਤਾਂ ਫਿਰ ਉਹ ਗਾਂ ਨੂੰ ਪੇਟ ਦੇ ਨਾਲ ਜਿਹੜਾ ਉਹ ਗੋਬਰ ਕਰਦੀ ਆ, ਉਹ ਫਿਰ ਨਰਮ ਹੋ ਜਾਊਗਾ। ਨਰਮ ਹੋਣ ਦੇ ਕਾਰਨ ਗਾਂ ਦਾ ਜਿਹੜਾ ਫਿਰ ਦੁੱਧ ਦੀ ਮਾਤਰਾ ਆ ਉਹ ਘਟ ਜਾਂਦੀ ਆ। ਇਸ ਕਰਕੇ ਗਾਂ ਨੂੰ ਹਰਾ ਪੱਠਾ ਉਹਦੀ ਮਾਤਰਾ ਦੇ ਹਿਸਾਬ ਨਾਲ ਦੇਣਾ ਚਾਹੀਦਾ। 30 ਤੋਂ 35 ਕਿਲੋ ਦੇ ਵਿੱਚ ਵਿੱਚ ਉਹਨੂੰ ਚਾਰਾ ਜ਼ਰੂਰ ਚਾਹੀਦਾ ਹਰਾ, ਜਿਹਦੇ ਕਰਕੇ ਗਾਂ ਪੂਰਾ ਦੁੱਧ ਆਪਾਂ ਨੂੰ ਦੇਵੇ। ਇਸ ਕਰਕੇ ਗਾਂ ਨੂੰ ਜਿਹੜੀ ਫੀਡ ਆ ਉਹ 4-5 ਕਿਲੋ ਹੀ ਹੋਣੀ ਚਾਹੀਦੀ ਹੈਗੀ ਆ। ਹਰਾ ਪੱਠਾ ਜ਼ਰੂਰੀ ਆ, ਜਿਹਦੇ ਕਰਕੇ ਗਾਂ ਸਾਰਾ ਸਾਲ ਤੰਦਰੁਸਤ ਰਹਿੰਦੀ ਆ।
ਉਸ ਗਾਂ ਨੂੰ ਆਪਣੇ ਹਿਸਾਬ ਦੇ ਨਾਲ ਨਿੱਘ ਛਾਂ ਵਿੱਚ ਰੱਖੋ ਤਾਂ ਗਾਂ ਦਾ ਜਿਹੜਾ ਦੁੱਧ ਆ ਉਹ ਪੂਰਾ ਹੋਵੇਗਾ। ਇਸ ਕਰਕੇ ਜਿਹੜਾ ਗਾਂ ਨੂੰ ਆਪਾਂ ਗਿੱਲਾ ਕਰਕੇ ਪੇੜਾ ਨਹੀਂ ਪਾਉਣਾ ਹੈਗਾ। ਅਗਰ ਗਾਂ ਨੂੰ ਤੁਸੀਂ ਗਿੱਲਾ ਕਰਕੇ ਪੇੜਾ ਪਾਉਂਗੇ, ਜਦ ਤੁਸੀਂ ਗਾਂ ਨੂੰ ਉਹਦਾ ਦੁੱਧ ਕੱਢੋਗੇ, ਉਹਦੇ ਦੁੱਧ ਦੇ ਵਿੱਚ ਛੋਟੇ ਛੋਟੇ ਛਿਦਰੇ ਆਉਣਗੇ, ਜਿਹਦੇ ਕਰਕੇ ਦੁੱਧ ਦੇ ਵਿੱਚੋਂ ਮੁਸ਼ਕ ਆਊਗਾ, ਵੇਚਣ ਦੇ ਵਿੱਚ ਪ੍ਰੋਬਲਮ ਹੋਵੇਗੀ। ਇਸ ਕਰਕੇ ਗਾਂ ਨੂੰ ਗਿੱਲਾ ਕਰਕੇ ਪੇੜਾ ਨਹੀਂ ਪਾਉਣਾ, ਇਹ ਸਾਡਾ ਮੰਨਣਾ ਆ। ਅਸੀਂ ਗਾਂ ਨੂੰ ਸੁੱਕਾ ਹੀ ਪੇੜਾ ਪਾਉਂਦੇ ਹਾਂ ਤੂੜੀ ਦੇ ਉੱਤੇ। ਔਰ ਗਾਂ ਨੂੰ ਜਿਹੜਾ ਪਾਣੀ ਆ ਉਹ ਦਿਹਾੜੀ ਦੇ ਵਿੱਚ 2 ਟਾਈਮ ਜ਼ਰੂਰ ਦਿਖਾਉਣਾ ਆ, ਚਾਹੇ ਉਹ ਪੀਵੇ ਤਾਂ ਚਾਹੇ ਨਾ ਪੀਵੇ, ਉਹ ਉਹਦੀ ਮਰਜ਼ੀ ਹੁੰਦੀ ਹੈਗੀ ਆ ਪਸ਼ੂ ਦੀ ਵੀ ਮੈਂ ਕਿੰਨਾ ਪਾਣੀ ਪੀਣਾ ਆ, ਕਿੰਨਾ ਨਹੀਂ ਪੀਣਾ। ਜੇ ਤੁਸੀਂ ਗਾਂ ਨੂੰ ਇੱਕ ਟਾਈਮ ਪਾਣੀ ਪਿਲਾਉਂਗੇ ਤਾਂ ਸਾਰੀ ਦਿਹਾੜੀ ਵਿੱਚ ਉਹ 24 ਘੰਟਾ ਬਾਅਦ ਉਹਨੇ ਤੁਸੀਂ ਦੂਸਰੇ ਟਾਈਮ ਦਿਖਾ ਲੂੰਗੇ ਤਾਂ ਗਾਂ ਦਾ ਜਿਹੜਾ ਗੋਬਰ ਆ ਉਹ ਇੱਕਦਮ ਸਖਤ ਆਊਗਾ ਔਰ ਦੁੱਧ ਦੀ ਜਿਹੜੀ ਮਾਤਰਾ ਹੋਊਗੀ ਉਹ ਦੂਸਰੇ ਦਿਨ ਹੀ ਘਟ ਜਾਊਗੀ। ਇਸ ਕਰਕੇ ਅਗਰ ਜਿਹੜੇ ਆਪਾਂ ਦੁੱਧ ਦੇ ਵਿੱਚੋਂ ਹੀ ਕਮਾਈ ਕਰਨੀ ਆ, ਅਗਰ ਇਹਦਾ ਨਹੀਂ ਧਿਆਨ ਰੱਖਾਂਗੇ ਤਾਂ ਆਪਾਂ ਨੂੰ ਹੀ ਨੁਕਸਾਨ ਹੋਊਗਾ।
ਅਸੀਂ ਪਸ਼ੂਆਂ ਦਾ ਕੰਮ ਛੋਟੀ ਜਿਹੀ ਪੱਧਰ ਤੋਂ 3-4 ਪਸ਼ੂਆਂ ਤੋਂ ਸ਼ੁਰੂ ਕੀਤਾ ਸੀ 2006 ਤੋਂ। ਉਸ ਤੋਂ ਬਾਅਦ ਅਸੀਂ ਥੋੜ੍ਹੇ ਥੋੜ੍ਹੇ ਵਧਾ ਕੇ ਸਾਰੇ ਪਰਿਵਾਰ ਨੇ ਮਿਲ ਕੇ ਹੁਣ ਇਸ ਵਕਤ ਸਾਡੇ ਕੋਲੇ 50 ਤੋਂ ਲੈ ਕੇ 60 ਪਸ਼ੂ ਹਨ। ਅਸੀਂ ਸਭ ਤੋਂ ਪਹਿਲਾਂ ਪਨੀਰ ਦਾ ਕੰਮ ਸ਼ੁਰੂ ਕੀਤਾ ਜੀ। ਪਨੀਰ ਤੋਂ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਅਤੇ ਉਸ ਤੋਂ ਬਾਅਦ ਅਸੀਂ 3 ਸਾਲ ਤੱਕ ਪਨੀਰ ਦਾ ਕੰਮ ਕਰਦੇ ਰਹੇ। ਫਿਰ ਬਾਅਦ ਦੇ ਵਿੱਚ ਅਸੀਂ ਮਿਲ ਕੇ ਮਠਿਆਈ ਵਾਲੀ ਸਾਈਡ ਨੂੰ ਆਏ, ਪ੍ਰੋਸੈਸਿੰਗ ਵਾਲੀ ਸਾਈਡ ਨੂੰ ਆਏ। ਉਹਦੇ ਵਿੱਚ ਅਸੀਂ ਬਰਫੀ, ਗੁਲਾਬ ਜਾਮੁਨ, ਰਸਗੁੱਲੇ, ਚਮਚਮ ਪੂਰੇ ਪ੍ਰੋਗਰਾਮ ਦਾ ਕੰਮ ਕਰਦੇ ਰਹੇ। 3-4 ਸਾਲ ਅਸੀਂ ਇਹ ਵੀ ਕੰਮ 'ਤੇ ਪੂਰਾ ਕੰਮ ਕਰਦੇ ਰਹੇ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਕਿ ਇਸ ਕੰਮ ਨੂੰ ਹੋਰ ਵਧਾਇਆ ਜਾਵੇ। ਫਿਰ ਅਸੀਂ ਬੋਇਲਰ ਲਾਏ ਦੁੱਧ ਨੂੰ ਸਹੀ ਢੰਗ ਨਾਲ ਉਬਾਲਣ ਦੇ ਲਈ, ਜਲਦੀ ਉਬਾਲਣ ਦੇ ਲਈ। ਉਸ ਤੋਂ ਬਾਅਦ ਅਸੀਂ ਕੁਝ ਸਮਾਂ ਪਾ ਕੇ 2019 ਤੋਂ ਲੈ ਕੇ 20, 21, 22, 3 ਸਾਲ ਤੱਕ ਅਸੀਂ ਆਈਸਕ੍ਰੀਮ ਦਾ ਕੰਮ ਵਾਲੇ ਪਾਸੇ ਨੂੰ ਆਏ। ਪਹਿਲਾਂ ਅਸੀਂ ਥੋੜ੍ਹਾ 2-3 ਕੈਨੀਆਂ ਲਿਆ ਕੇ ਨਾਲ ਕੁਲਫੀਆਂ ਜਮਾਉਣ ਵਾਲੀ ਮਸ਼ੀਨ ਲਿਆਂਦੀ ਅਤੇ ਉਸ ਦੇ ਨਾਲ ਅਸੀਂ ਕੁਲਫੀਆਂ ਬਣਾ ਕੇ ਰਕਸ਼ੇ, 2 ਰਕਸ਼ੇ ਸਾਡੇ ਕੋਲ ਸ਼ੁਰੂ ਕੀਤੇ, ਜਿਹਨਾਂ ਤੋਂ ਅਸੀਂ ਕੰਮ ਸਟਾਰਟ ਕੀਤਾ ਅਤੇ ਵੇਚਿਆ। ਫਿਰ ਅਸੀਂ ਆਪਣੀਆਂ ਕੁਲਫੀਆਂ ਹਾਈ ਕੁਆਲਿਟੀ ਦੀਆਂ ਖੋਏ ਦੀਆਂ ਬਣਾ ਕੇ ਕਾਊਂਟਰਾਂ ਦੇ ਉੱਪਰ ਜਾ ਕੇ, ਬੇਕਰੀਆਂ ਦੇ ਉੱਪਰ ਜਾ ਕੇ, ਹਰੀਕੇ, ਪੱਟੀ, ਤਰਨਤਾਰਨ, ਸਰਹਾਲੀ, ਨੌਸ਼ਹਿਰਾ, ਇਹੋ ਜਿਹੇ ਸੈੱਟਾਂ ਤੱਕ ਅਸੀਂ ਜਾਂਦੇ। ਉਸ ਤੋਂ ਬਾਅਦ ਸਾਨੂੰ ਚੰਗਾ ਹੁੰਗਾਰਾ ਮਿਲਣ ਤੋਂ ਬਾਅਦ ਅਸੀਂ ਪੂਰਾ ਯੂਨਿਟ ਆਈਸਕ੍ਰੀਮ ਦਾ ਲਾਇਆ, ਆਈਸਕ੍ਰੀਮ ਦੀ ਮਸ਼ੀਨ ਲੈ ਕੇ ਆਂਦੀ, ਹੋਮੋਨਾਈਜ਼ਰ, ਬੋਇਲਰ, ਸਾਰੀਆਂ ਮਸ਼ੀਨਾਂ ਲਿਆ ਕੇ ਅਸੀਂ ਵੱਡੀ ਪੱਧਰ 'ਤੇ ਆਪਣੇ ਦੁੱਧ ਨੂੰ ਪ੍ਰੋਡਕਟਸ ਬਣਾ ਕੇ ਵੇਚ ਰਹੇ ਹਾਂ ਅਤੇ ਇਸ ਦੇ ਨਾਲ ਨਾਲ ਆਪਣੇ ਪਰਿਵਾਰ ਦਾ ਚੰਗਾ ਗੁਜ਼ਾਰਾ ਚਲਾ ਰਹੇ ਹਾਂ ਅਤੇ ਸਾਨੂੰ ਚਾਰ ਭਰਾਵਾਂ ਨੂੰ ਇੱਥੇ ਵਧੀਆ ਢੰਗ ਦੇ ਨਾਲ ਕੰਮ ਮਿਲਿਆ ਹੈ। ਸਾਨੂੰ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਜਦੋਂ ਸ਼ੁਰੂਆਤ ਕੀਤੀ ਡੇਅਰੀ ਦੀ, ਇਸ ਤੋਂ ਪਹਿਲਾਂ ਵੀ ਇਹ ਡੇਅਰੀ ਦੀ ਸ਼ੁਰੂਆਤ ਕੀਤੀ ਗਈ ਸੀ, ਘੱਟ ਮੁਨਾਫਾ ਹੋਣ ਦਾ ਕਰਕੇ ਅਸੀਂ ਉਹ ਡੇਅਰੀ ਨਹੀਂ ਕੀਤੀ। ਉਸ ਸਮੇਂ ਪੁਆਇੰਟ ਦਾ ਰੇਟ ਕੋਈ 2 ਤੋਂ ਲੈ ਕੇ 2.5 ਰੁਪਏ ਸੀ। ਇਸ ਲਈ ਜੋ ਮੱਝ ਦੇ ਦੁੱਧ ਦਾ ਰੇਟ ਬਣਦਾ ਹੈ, ਕੋਈ 9 ਤੋਂ ਲੈ ਕੇ 10 ਰੁਪਏ ਲੀਟਰ ਬਣਦਾ ਸੀ। ਇਸ ਰੁਪਈਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਫੀਡ ਆਉਂਦੀ ਸੀ। ਇਸ ਲਈ ਅਸੀਂ ਇਹ ਸੋਚਿਆ ਕਿ ਇਹ ਕੰਮ ਨਾ ਕੀਤਾ ਜਾਵੇ। ਕੁਝ ਸਮਾਂ ਇਸ ਵਿੱਚੋਂ ਛੱਡ ਕੇ ਅਸੀਂ 2006 ਤੋਂ ਦੁੱਧ ਨੂੰ ਫਿਰ ਦੁਬਾਰਾ ਪ੍ਰਮੋਟ ਕੀਤਾ। ਪਸ਼ੂ ਘਰ ਦੇ ਸੀ ਦੋ ਇੱਕ ਦੋ ਮੁੱਲ ਹੈ। ਫਿਰ ਅਸੀਂ ਪਨੀਰ ਦਾ ਕੰਮ ਸ਼ੁਰੂ ਕੀਤਾ, ਦੁੱਧ ਬਿਲਕੁਲ ਨਾ ਵੇਚਿਆ। ਇਸ ਕਰਕੇ ਦੁੱਧ ਨੂੰ ਹਰ ਤਰੀਕੇ ਨਾਲ ਅਸੀਂ ਪਨੀਰ ਹੀ ਬਣਾ ਕੇ ਜਾਂ ਕੋਈ ਹੋਰ ਚੀਜ਼ ਬਣਾ ਕੇ ਉਹਨੂੰ ਸੰਭਾਲਿਆ। ਇਹਦੇ ਨਾਲ ਸਾਡਾ ਦੁੱਧ ਦੇ ਵਿੱਚ ਚੰਗਾ ਹੁੰਗਾਰਾ ਮਿਲਿਆ, ਤਾਂ ਕਿ ਬਚਤ ਵੀ ਸੋਹਣੀ ਵਧੀ ਅਤੇ ਫੀਡ ਦੇ ਨਾਲ ਸਾਡੇ ਕੰਪੈਰੀਜ਼ਨ ਸਾਡੀ ਇਨਕਮ ਦੇ ਵਿੱਚ ਵਾਧਾ ਹੋਇਆ। ਤਾਂ ਕਰਕੇ ਅਸੀਂ ਡੇਅਰੀ ਨੂੰ ਸਹੀ ਢੰਗ ਨਾਲ ਚਲਾ ਰਹੇ ਹਾਂ। ਤਿਉਹਾਰ ਦੇ ਦਿਨਾਂ ਦੇ ਵਿੱਚ ਇਹ ਕੰਮ ਵੱਧਦਾ ਜੀ। ਲੋਹੜੀ ਦੇ ਉੱਪਰ, ਦੀਵਾਲੀ ਦੇ ਉੱਪਰ ਸਾਡੇ ਇੱਥੇ ਲਾਈਨ ਲੱਗਦੀ ਹੈ ਜੀ। ਕਈਆਂ ਨੂੰ ਚੀਜ਼ ਮਿਲਦੀ, ਕਈਆਂ ਨੂੰ ਨਹੀਂ ਮਿਲਦੀ, ਕਿਉਂਕਿ ਅਸੀਂ ਪਿਓਰਟੀ ਦਾ ਕੰਮ ਕਰਨਾ ਵਾ। ਇਹਦੇ ਵਿੱਚ ਇਹ ਕੁਆਂਟਿਟੀ ਦਾ ਵਿੱਚ ਵਾਧਾ ਜ਼ਿਆਦਾ ਨਹੀਂ ਹੋ ਸਕਦਾ, ਕੁਆਂਟਿਟੀ ਲਿਮਟਿਡ ਹੁੰਦੀ ਹੈ। ਉਹ ਕਿੰਨੇ 'ਚ ਬੈਨੀਫਿਟ ਲੋਕਾਂ ਦੇ ਵਿੱਚ ਡਿਵਾਈਡ ਹੋ ਸਕਦੀ, ਉਹ ਇੱਕ ਉਹ ਗਿਣਤੀ ਦੇ ਹਿਸਾਬ ਦੇ ਨਾਲ ਲੋਕਾਂ ਨੂੰ ਮਿਲ ਸਕਦੀ ਆ, ਕਿਉਂਕਿ ਹਾਈ ਕੁਆਲਿਟੀ ਵਿੱਚ ਸਮਾਨ ਕੋਈ ਤਿਆਰ ਨਹੀਂ ਕਰਦੇ।
ਜਿਹੜੇ ਸਾਡੇ ਕੋਲ ਮੱਝਾਂ ਆ, ਅਸੀਂ ਉਸ ਮੱਝਾਂ ਦਾ ਪੂਰਾ ਧਿਆਨ ਰੱਖਦੇ ਹਾਂ। ਪਸ਼ੂ ਨੂੰ ਜਦ ਸਿਆਲਾਂ ਦੇ ਵਿੱਚ ਛਾਵੇਂ ਰੱਖਦੇ ਆਪਾਂ, ਨਿੱਘ ਵਿੱਚ ਰੱਖਦੇ ਹਾਂ, ਉਹਨਾਂ ਦੇ ਸਰੀਰ ਦੇ ਉੱਤੇ ਔਰ ਸਿੰਗਾਂ ਦੇ ਵਿਚਾਲੇ ਪੂਰੀ ਖੁਸ਼ਕੀ ਪੈ ਜਾਂਦੀ ਆ। ਇਸ ਕਰਕੇ ਉਹਨਾਂ ਨੂੰ ਹਫ਼ਤੇ ਬਾਅਦ ਜ਼ਰੂਰ ਤੇਲ ਲਾਓ ਉੱਥੇ, ਉਹਦੇ ਸਿੰਗਾਂ ਨੂੰ ਲਾਓ ਤੇਲ, ਜਿਹਦੇ ਕਰਕੇ ਪਸ਼ੂ ਕਿਸੇ ਪਾਸੇ ਵੀ ਸਿੰਗ ਨਾ ਮਾਰੇ, ਨਾ ਖੁਰਲੀ ਵਿੱਚ ਮਾਰੇ, ਨਾ ਕਿਸੇ ਦੇ ਵਿੱਚ ਹੋਰ ਕਿਸੇ ਵਿੱਚ ਮਾਰੇ। ਪਸ਼ੂ ਆਪਣੀ ਸ਼ਾਂਤੀ ਨਾਲ ਖੜਾ ਰਹੇ ਖਾ ਪੀ ਕੇ। ਇਹ ਜਿਹੜਾ ਅਸੀਂ ਡੇਅਰੀ ਫਾਰਮ ਦਾ ਕੰਮ ਕਰਦੇ ਹਾਂ, ਇਹਦੇ ਵਿੱਚੋਂ ਸਾਨੂੰ ਆਮਦਨ ਤਾਂ ਹੁੰਦੀ ਹੈਗੀ ਆ, ਜਿਹਦੇ ਕਰਕੇ ਸਾਡਾ ਪ੍ਰੋਗਰਾਮ ਜਿਹੜਾ ਘਰ ਦਾ ਆ ਔਰ ਸਾਡੇ ਬੱਚੇ ਵੀ ਵਧੀਆ ਪੜ੍ਹਦੇ ਆ ਇਹਦੇ ਵਿੱਚ। ਹੁਣ ਅਸੀਂ ਸੋਚਦੇ ਹੈਗੇ ਆ ਵੀ ਅਸੀਂ ਮੂਹਰੇ ਵੀ ਕੁਛ ਹੋਰ ਵੀ ਕੰਮ ਕਰੀਏ, ਜੋ ਕਿ ਦੁੱਧ ਦੇ ਵਿੱਚੋਂ ਬਣਦੀ ਹੈਗੀ ਆ, ਫਰਜ਼ ਕਰ ਲਓ ਪਨੀਰ ਬਣਦਾ ਹੈਗਾ ਆ, ਵੀ ਅਸੀਂ ਮੂਹਰੇ ਪਨੀਰ ਦਾ ਵੀ ਕੰਮ ਸ਼ੁਰੂ ਕਰੀਏ ਔਰ ਅਸੀਂ ਖੋਏ ਦਾ ਵੀ ਕੰਮ ਸ਼ੁਰੂ ਕਰੀਏ, ਜਿਹੜਾ ਅਸੀਂ ਆਪਣੇ ਦੁੱਧ ਦਾ ਹੀ ਬਣਾ ਕੇ ਵੇਚੀਏ। ਜਿੱਦਾਂ ਗਰਿਆਂ ਦੇ ਵਿੱਚ ਹੋਟਲ ਚੱਲਦੇ ਹੈਗੇ ਆ, ਉਹ ਬਾਹਰੋਂ ਖਰੀਦਦੇ ਹੈਗੇ ਆ, ਅਸੀਂ ਉਹਨਾਂ ਨੂੰ ਇਹ ਪਨੀਰ ਆਪਣਾ ਹੀ ਸਪਲਾਈ ਕਰੀਏ, ਜਿਹਦੇ ਵਿੱਚ ਇਹ ਹੋਰ ਵਾਧਾ ਹੋਵੇ ਸਾਨੂੰ ਇਸ ਕੰਮ ਦੇ ਵਿੱਚ। ਅਸੀਂ ਹੋਰ ਮਾਲ ਡੰਗਰ ਹੋਰ ਪਾ ਕੇ ਤਾਂ ਵਧੀਆ ਇਹ ਪ੍ਰੋਗਰਾਮ ਕਰੀਏ, ਜਿਹਦੇ ਵਿੱਚੋਂ ਸਾਨੂੰ ਪੈਦਾਵਾਰ ਜ਼ਿਆਦਾ ਹੋਵੇ। ਆਪਾਂ ਜਿਹੜੇ ਪਸ਼ੂ ਰੱਖਦੇ ਆ, ਉਹ ਕਿੱਥੇ ਰੱਖਣੇ ਹੈਗੇ ਆ ਔਰ ਕਿੱਦਾਂ ਦੇ ਸਮੇਂ ਦੇ ਵਿੱਚ ਰੱਖਣੇ ਆ ਹੈਗੇ ਆ, ਉਹਦਾ ਆਪਾਂ ਜ਼ਰੂਰ ਧਿਆਨ ਰੱਖਣਾ ਹੈਗਾ ਆ। ਜਿਹੜੀ ਆਪਾਂ ਸ਼ੈੱਡ ਬਣਾਉਂਦੇ ਹੈਗੇ ਆ, ਉਹ ਸ਼ੈੱਡ ਕਿਸ ਹਿਸਾਬ ਦੀ ਹੋਣੀ ਚਾਹੀਦੀ ਆ, ਇਹਦੇ ਬਾਰੇ ਪੂਰਾ ਬੰਦੇ ਨੂੰ ਗਿਆਨ ਹੋਣਾ ਚਾਹੀਦਾ, ਕਿਉਂਕਿ ਜਿਹੜਾ ਪਸ਼ੂ ਆ ਉਹਦੇ ਅੰਦਰ ਸਾਹ ਚੱਲਦਾ ਆ। ਜਿੱਦਾਂ ਬੰਦੇ ਅੰਦਰ ਸਾਹ ਚੱਲਦਾ, ਇੱਦਾਂ ਪਸ਼ੂ ਦੇ ਅੰਦਰ ਸਾਹ ਚੱਲਦਾ ਹੈਗਾ ਆ। ਜੇ ਬੰਦੇ ਨੂੰ ਗਰਮੀ ਸਰਦੀ ਲੱਗ ਜਾਏ, ਬੰਦਾ ਵੀ ਝੱਟ ਬਿਮਾਰ ਹੋ ਜਾਂਦਾ, ਪਸ਼ੂ ਵੀ ਇਸ ਤਰੀਕੇ ਨਾਲ ਬਿਮਾਰ ਹੋ ਜਾਂਦਾ। ਇਸ ਕਰਕੇ ਸ਼ੈੱਡ ਦਾ ਪੂਰਾ ਧਿਆਨ ਰੱਖਣਾ ਚਾਹੀਦਾ। ਸ਼ੈੱਡ ਬਣਾਉਣੀ ਜਿਹੜੀ ਆ, ਉਹ ਕਮ ਸੇ ਕਮ ਜਿਹੜੀ ਸ਼ੈੱਡ ਆਪਾਂ ਬਣਾਉਂਦੇ ਆ, ਉਹਦਾ ਜ਼ਮੀਨ ਤੋਂ ਲੈ ਕੇ ਉੱਪਰ ਤੱਕ 12 ਫੁੱਟ ਦਾ ਵੇਰਵਾ ਹੋਣਾ ਜ਼ਰੂਰੀ ਆ। ਉਹ ਇਸ ਕਰਕੇ ਵੀ ਗਰਮੀਆਂ ਨੂੰ ਉੱਪਰੋਂ ਉਹਦੀ ਗਰਮੀ ਨਾ ਪਵੇ, ਸਿਆਲਾਂ ਨੂੰ ਉਹਦੀ ਉੱਪਰਲੀ ਜਿਹੜੀ ਠੰਡ ਆ ਉਹ ਥੱਲੇ ਤੱਕ ਆਉਂਦੀ ਆਉਂਦੀ ਖਤਮ ਹੋ ਜਾਵੇ। ਔਰ ਇਹਦਾ ਪੂਰਾ ਖਿਆਲ ਰੱਖਣਾ ਵੀ ਜਿਹੜੀ ਸ਼ੈੱਡ ਬਣਾਈ ਆ ਆਪਾਂ, ਉਹਦੇ ਚਾਰ ਚੁਫੇਰੇ ਆਪਾਂ ਪੱਲੜ ਲਾ ਸਕਦੇ ਹਾਂ, ਜਾਂ ਆਪਾਂ ਤਰਪਾਲ ਲਾ ਸਕਦੇ ਹਾਂ, ਜਾਂ ਆਪਾਂ ਖਿੜਕ ਲਾ ਸਕਦੇ ਹਾਂ, ਕਿਉਂਕਿ ਸਿਆਲਾਂ ਨੂੰ ਇਹਦਾ ਪੂਰਾ ਆਪਾਂ ਪ੍ਰਬੰਧ ਰੱਖਾਂਗੇ ਤਾਂ ਹੀ ਅੰਦਰ ਨਿੱਘ ਹੋਊਗਾ। ਅਗਰ ਅੰਦਰ ਨਿੱਘ ਨਹੀਂ ਹੋਊਗਾ, ਅੰਦਰ ਠੰਡ ਰਹੂਗੀ, ਤਾਂ ਪਸ਼ੂ ਨੂੰ ਜਦ ਆਪਾਂ ਬਰਸੀਨ ਪਾਉਣੀ ਆ, ਸਿਆਲਾਂ ਦੇ ਵਿੱਚ ਅਕਸਰ ਬਰਸੀਨ ਹੀ ਹੁੰਦੀ ਆ, ਉਹ ਬਰਸੀਨ ਦੇ ਉੱਤੇ ਤਰੇਲ ਪਈ ਹੁੰਦੀ ਆ, ਉਹ ਆਪਾਂ ਪਸ਼ੂ ਨੂੰ ਲਿਆ ਕੇ ਪਾਉਂਦੇ ਆ। ਉਹ ਬਰਸੀਨ ਵੀ ਠੰਡੀ ਹੁੰਦੀ ਆ ਔਰ ਜਿਹੜੀ ਬਾਹਰੋਂ ਹਵਾ ਆਊਗੀ ਉਹ ਵੀ ਠੰਡੀ ਹੋਊਗੀ। ਇਸ ਕਰਕੇ ਪਸ਼ੂ ਨੂੰ ਠੰਡ ਲੱਗੂਗੀ, ਉਹ ਪਸ਼ੂ ਨਾ ਤਾਂ ਤੁਹਾਡਾ ਬਰਸੀਨ ਖਾਊਗਾ। ਔਰ ਉੱਪਰ ਦੀ ਜਿਹੜਾ ਆਪਾਂ ਪਸ਼ੂ ਨੂੰ ਪਾਣੀ ਪਿਲਾਉਣਾ ਆ, ਪਾਣੀ ਵੀ ਠੰਡਾ ਹੋਊਗਾ। ਪਾਣੀ ਦਾ ਇਸ ਕਰਕੇ ਪੂਰਾ ਖਿਆਲ ਰੱਖਣਾ।
ਆਮ ਤੌਰ ਤੇ ਇੱਕ ਧਾਰਨਾ ਹੁੰਦੀ ਹੈ ਕਿ ਅਸੀਂ ਕੰਮ ਨਹੀਂ ਕਰ ਸਕਦੇ, ਇਕੱਠੇ ਕੰਮ ਨਹੀਂ ਕਰ ਸਕਦੇ। ਔਰ ਇੱਕ ਮੈਂ ਕਹਿ ਸਕਦਾ ਵੀ ਜੇਕਰ ਸਾਡੀ ਸੋਚ ਜਾਂ ਇੱਕ ਸਾਡੀ ਇੱਕ ਨਵੀਂ ਇੱਕ ਜੇ ਸਾਡੇ 'ਚ ਮਨ ਦੇ ਵਿੱਚ ਭਾਵਨਾ ਹੋਵੇ, ਤਾਂ ਜੇ ਅਸੀਂ ਆਪਣੀ ਸਵੈ ਇੱਛਾ ਅਨੁਸਾਰ ਆਪਣੇ ਸਾਧਨਾਂ ਨੂੰ ਜੁਟਾ ਕੇ ਆਪਣੇ ਭਲੇ ਦੇ ਲਈ ਆਪਾਂ ਇਕੱਠੇ ਹੋ ਕੇ ਤੇ ਜੇਕਰ ਅਸੀਂ ਕੰਮ ਕਰੀਏ, ਜੇ ਚਾਰ ਪੰਜ ਨੌਜਵਾਨ ਇਕੱਠੇ ਨੇ, ਉਹ ਸੈਲਫ ਹੈਲਪ ਗਰੁੱਪ ਬਣਾ ਕੇ ਵੀ ਅਜਿਹਾ ਕੰਮ ਕਰ ਸਕਦੇ ਆ। ਸੈਲਫ ਹੈਲਪ ਦੇ ਵਿੱਚ ਆਪਣੀ ਅਸੀਂ ਆਪ ਮਦਦ ਕਰਨੀ ਹੁੰਦੀ ਹੈ। ਅਸੀਂ ਇੱਕ ਬੰਦਾ ਜਿਹੜਾ ਕੋਈ ਬਣਾਈ ਜਾਵੇ, ਇੱਕ ਵੇਚੀ ਜਾਵੇ, ਇੱਕ ਉੱਧਰ ਇੱਧਰ ਕੰਟੈਕਟ ਕਰੀ ਜਾਵੇ, ਔਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਮੁਨਾਫਾ ਹੁੰਦਾ। ਇਸ ਤੋਂ ਇਲਾਵਾ ਡੇਅਰੀ ਫਾਰਮ ਦੇ ਵਿੱਚ ਜੇ ਕਹਿ ਸਕਦੇ ਆਪਾਂ, ਤੇ ਡੇਅਰੀ ਫਾਰਮ ਦੇ ਵਿੱਚ ਇੱਕ ਜੇਕਰ ਤੁਸੀਂ ਸਿਕਿਉਰਿਟੀ ਨਹੀਂ ਦੇਣੀ ਚਾਹੁੰਦੇ, ਇਹਦੇ ਲਈ ਸਕੀਮ ਹੈ ਕਿ joint liability group. Joint liability group ਦੇ ਵਿੱਚ ਜਿਹੜੀ ਚਾਰ ਫਾਰਮਰਸ ਘੱਟੋ ਘੱਟ ਰਲ ਕੇ, ਔਰ ਇਹ ਨਬਾਰਡ ਦੀ ਸਕੀਮ ਹੈ, ਉਹਦੇ ਵਿੱਚ 2 ਲੱਖ ਰੁਪਏ ਦਾ ਜਿਹੜਾ ਉਹ ਉਹਨਾਂ ਨੂੰ ਕਰਜ਼ਾ ਦੇ ਦਿੰਦੀ ਹੈ। ਔਰ 2 ਲੱਖ ਰੁਪਏ ਦੇ ਵਿੱਚ ਤੁਸੀਂ ਜਿਹੜੀਆਂ ਚਾਰ ਮੱਝਾਂ ਲੈ ਕੇ ਔਰ ਆਪਣਾ ਜਿਹੜਾ ਚੰਗਾ ਕਾਰੋਬਾਰ ਜਿਹੜਾ ਉਹ ਕਰ ਸਕਦੇ ਹੋ। ਇਸ ਦੇ ਲਈ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਜ਼ਮੀਨ ਹੀ ਹੋਵੇ, ਤੁਸੀਂ ਕੋਈ ਇਹਦੇ ਵਿੱਚ ਬਹੁਤੀ ਫਾਰਮੈਲਿਟੀ ਲੋੜ ਨਹੀਂ, ਸਿਰਫ ਤੁਹਾਡੀ ਇੱਕ ਜਿਹੜੀ ਇੱਕ ਚੰਗੇ ਨਾਗਰਿਕ ਦਾ ਜਾਂ ਇੱਕ ਚੰਗੇ ਜਿਹੜਾ ਬੈਂਕਰ ਦਾ ਇੱਕ ਸਬੂਤ ਹੋਣਾ ਚਾਹੀਦਾ। ਔਰ ਇਹ ਵੀ ਬਹੁਤ ਵੱਡੀ ਸਕੀਮ ਹੈ। ਇਹ ਜਿਹੜੇ ਇਹਦੇ ਨਾਲ ਤੁਸੀਂ ਵੀ ਜਿਹੜੇ ਜਿਨ੍ਹਾਂ ਭਰਾਵਾਂ ਕੋਲ ਜ਼ਮੀਨ ਨਹੀਂ ਹੈ, ਉਹ ਵੀ ਇਹਦਾ ਫਾਇਦਾ ਲੈ ਸਕਦੇ ਨੇ।
ਔਰ ਜੁਆਇੰਟ ਲਾਇਬਿਲਟੀ ਵੀ ਗਰੁੱਪ ਤੋਂ ਇਲਾਵਾ ਜਿਹੜੇ ਵੱਡੇ ਜਿਹੜੇ ਫਾਰਮਰਸ ਨੇ, ਉਹ ਇਹਨੂੰ ਕਮਰਸ਼ੀਅਲ ਡੇਅਰੀ ਤੌਰ ਤੇ ਵੱਡੇ ਲੈਵਲ ਤੇ ਵੀ ਜ਼ਿਆਦਾ ਇਹ ਕੰਮ ਹੋ ਸਕਦੇ, ਬਾਈ ਪ੍ਰੋਡਕਟਸ ਬਣਾ ਸਕਦੇ, ਹੋਰ ਬਹੁਤ ਸਾਰੇ ਪ੍ਰੋਡਕਟਸ ਜਿਹੜੇ ਬਣ ਸਕਦੇ ਆ। ਜਿਹੜਾ ਸਾਡਾ ਪੰਜਾਬ ਦੇ ਵਿੱਚ ਖੋਆ ਜਿਹੜਾ ਯੂਪੀ ਤੋਂ ਆਉਂਦਾ ਹੈਗਾ, ਜੇ ਤੁਸੀਂ ਖੋਆ ਬਣਾ ਕੇ ਇੱਥੇ ਵੇਚੋ, ਜਿਹੜੇ ਵੱਡੇ ਵੱਡੇ ਅਦਾਰੇ ਨੇ, ਵੱਡੇ ਵੱਡੇ ਕਹਿੰਦੇ ਨੇ ਮਠਿਆਈ ਬਣਾਉਂਦੇ ਨੇ ਔਰ ਉਹ ਇਹਨੂੰ ਬਲਕ ਲੈਵਲ 'ਤੇ ਬਹੁਤ ਪਰਚੇਜ਼ ਕਰਦੇ ਆ, ਇਹਦੇ ਨਾਲ ਕਾਫੀ ਮੁਨਾਫਾ ਕਮਾਇਆ ਜਾ ਸਕਦਾ ਹੈ। ਸੋ ਡੇਅਰੀ ਫਾਰਮਿੰਗ ਵੀ ਇੱਕ ਬਹੁਤ ਵਧੀਆ ਧੰਦਾ ਹੈ ਜਿਸ ਨੂੰ ਕਿ ਸਾਡੇ ਫਾਰਮਰਜ਼ ਅਪਣਾ ਸਕਦੇ ਆ। ਔਰ ਡੇਅਰੀ ਫਾਰਮਿੰਗ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਸਕੋਪ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਤੁਸੀਂ ਮਿਲਕ ਜਿਹੜਾ ਹੈਗਾ, ਇਹ ਉਸੇ ਦਿਨ ਹੀ ਉਹਦੀ ਪੇਮੈਂਟ ਤੁਹਾਨੂੰ ਮਿਲ ਜਾਣੀ ਹੈ। ਹੋਰ ਕੋਈ ਵੀ ਇੱਦਾਂ ਦਾ ਜਿਹੜਾ ਪ੍ਰੋਡਕਟ ਨਹੀਂ ਹੈ ਜਿਹਦੀ ਪੇਮੈਂਟ ਤੁਹਾਨੂੰ ਉਸੇ ਦਿਨ ਮਿਲੇ। ਇਹਦੀ ਪ੍ਰੋਡਕਟ ਜਿਹੜਾ ਤੁਸੀਂ ਮਿਲਕ ਬਣਾਉਂਦੇ ਹੋ, ਮਿਲਕ ਦੇ ਬਾਈ ਪ੍ਰੋਡਕਟਸ ਬਣਾਉਂਦੇ ਹੋ, ਉਹਨਾਂ ਦੀ ਪੇਮੈਂਟ ਜਿਹੜੀ ਤੁਹਾਨੂੰ ਉਸ ਵੇਲੇ ਕੈਸ਼ ਪੇਮੈਂਟ ਹੋ ਜਾਂਦੀ ਹੈ। ਬਾਕੀ ਜਿਹੜੇ ਜਿੰਨੇ ਵੀ ਬਾਈ ਪ੍ਰੋਡਕਟਸ ਜਾਂ ਜਿੰਨੇ ਵੀ ਹੋਰ ਜਿਹੜੀਆਂ ਸਾਡੀਆਂ ਫਸਲਾਂ ਨੇ, ਉਹਨਾਂ ਦੀ ਫਸਲਾਂ ਦੀ ਸਾਨੂੰ ਪੇਮੈਂਟ ਕਾਫੀ ਦੇਰ ਨਾਲ ਹੁੰਦੀ ਹੈ ਔਰ ਇਹਦੇ ਨਾਲ ਅਸੀਂ ਕਾਫੀ ਮੁਨਾਫਾ ਕਮਾ ਸਕਦੇ ਹਾਂ। ਔਰ ਡੇਅਰੀ ਫਾਰਮਿੰਗ ਦੇ ਵਿੱਚ ਇੱਕ ਸੰਕਲਪ ਜਿਹੜਾ ਇੱਕ ਨਵਾਂ ਇੱਕ ਦਿਸ਼ਾ ਦੇ ਸਕਦੇ ਹਾਂ ਨੌਜਵਾਨਾਂ ਨੂੰ ਇਹਦੇ ਵਿੱਚ, ਇਹਦੇ ਨਾਲ ਜੋੜ ਕੇ, ਔਰ ਇਹਦੇ ਨਾਲ ਸਾਡਾ ਆਰਥਿਕ ਸਥਿਤੀ ਵੀ ਸਾਡੀ ਸੁਧਰ ਸਕਦੀ ਹੈ। ਡੇਅਰੀ ਦੇ ਵਿੱਚ ਜਿਹੜੀ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਵੀ ਆ ਸਕਦੀਆਂ, ਪਰ ਇਹਨਾਂ ਮੁਸ਼ਕਲਾਂ ਦਾ ਹਰ ਤਰੀਕੇ ਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਹਰ ਹੱਲ ਹੈਗਾ ਇਹਦਾ ਵਿੱਚ, ਹਰੇਕ ਪ੍ਰੋਬਲਮ ਦਾ ਹੱਲ ਹੁੰਦਾ। ਡਰਨਾ ਨਹੀਂ ਚਾਹੀਦਾ ਸਾਨੂੰ ਕਿਸੇ ਵੀ ਪ੍ਰੋਜੈਕਟ ਤੋਂ, ਕਿਸੇ ਵੀ ਮਤਲਬ ਵੀ ਸਮਾਲ ਛੋਟੇ ਪ੍ਰੋਜੈਕਟ ਤੋਂ ਸ਼ੁਰੂ ਕਰੋ ਔਰ ਇਸ ਨੂੰ ਵੱਡਾ ਕਰੋ। ਇਹ ਨਾ ਸੋਚੋ ਵੀ ਮੈਂ ਇੱਕਦਮ ਵੱਡਾ ਹੋ ਜਾਵਾਂਗਾ। ਵੱਡੇ ਦੇ ਨਾਲ ਸਾਨੂੰ ਜਿਹੜਾ ਕੋਈ ਖਤਰਾ ਹੁੰਦਾ, ਰਿਸਕ ਲੈਣ ਦਾ ਹੁੰਦਾ, ਪਰ ਛੋਟੇ ਦੇ ਵਿੱਚ ਕੋਈ ਰਿਸਕ ਨਹੀਂ ਹੈ। ਇਹਦੇ ਨਾਲ ਹੋਰ ਵੀ ਜੋੜ ਸਕਦੇ ਹੋ ਪ੍ਰੋਡਕਟ, ਜਿਹੜੇ ਸੋਇਆਬੀਨ ਦਾ ਮਿਲਕ ਵੀ ਬਣਾ ਸਕਦੇ ਹੋ ਔਰ ਇਹ ਵੀ ਵੇਚ ਸਕਦੇ ਹੋ। ਨਾਲ ਜਿਹੜਾ ਔਰਗੈਨਿਕ ਤਰੀਕੇ ਨਾਲ ਜਿਹੜਾ ਦੁੱਧ ਹੈਗਾ, ਇਹ ਵਧੀਆ ਕਹਿ ਕੇ ਇਹਨੂੰ ਹਾਇਰ ਰੇਟ 'ਤੇ ਵੀ ਵੇਚਿਆ ਜਾ ਸਕਦਾ। ਫਲੇਵਰਡ ਮਿਲਕ ਵੇਚੇ ਜਾ ਸਕਦੇ, ਕਈ ਤਰ੍ਹਾਂ ਦੇ ਜਿਹੜੇ ਪੈਕਿੰਗ ਮਟੀਰੀਅਲ ਕਰਕੇ, ਪੈਕਿੰਗ ਕਰਕੇ, ਦੁੱਧ ਦੀ ਪੈਕਿੰਗ ਕਰਕੇ ਵੀ ਇਹਨੂੰ ਕਮਰਸ਼ੀਅਲਾਈਜ਼ ਕਰ ਸਕਦੇ ਆ। ਔਰ ਅੱਜ ਕੱਲ੍ਹ ਜਿਹੜਾ ਪੈਕਿੰਗ ਦੁੱਧ ਜਿਹੜਾ ਬਹੁਤ ਘੱਟ ਮਤਲਬ ਵੀ ਵਧੀਆ ਕੁਆਲਿਟੀ ਦਾ ਮਿਲਦਾ, ਜੇ ਅਗਰ ਅਸੀਂ ਇਹਨੂੰ ਕਮਰਸ਼ੀਅਲਾਈਜ਼ ਕਰੀਏ ਤਾਂ ਇਹਦੇ ਨਾਲ ਵੀ ਖਾਸਾ ਮੁਨਾਫਾ ਅਸੀਂ ਕਮਾ ਸਕਦੇ ਹਾਂ।
ਜਦ ਆਪਾਂ ਪਸ਼ੂ ਨੂੰ ਪਾਣੀ ਪਿਲਾਉਣਾ, ਪਾਣੀ ਇੱਕਦਮ ਆਪਣੇ ਹੱਥ ਨੂੰ ਨਿੱਘਾ ਲੱਗਣਾ ਚਾਹੀਦਾ, ਤਾਂ ਹੀ ਪਸ਼ੂ ਪਾਣੀ ਪੀਊਗਾ। ਅਗਰ ਜੇ ਤੁਸੀਂ ਪਾਣੀ ਦਾ ਨਹੀਂ ਖਿਆਲ ਰੱਖੋਗੇ, ਪਾਣੀ ਪਸ਼ੂ ਨੂੰ ਠੰਡਾ ਪਿਲਾ ਦੋਗੇ, ਪਾਣੀ ਪਸ਼ੂ ਠੰਡਾ ਪੀ ਕੇ ਉਹਦਾ ਪੇਟ ਵੀ ਠੰਡਾ ਹੋ ਜਾਊਗਾ, ਉਹਦੇ ਵਿੱਚ ਫਿਰ ਗਰਮੈਸ਼ ਨਹੀਂ ਬਣੂਗੀ, ਉਹ ਦੁੱਧ ਦੀ ਮਾਤਰਾ ਘਟਾ ਦਊਗਾ। ਇਸ ਕਰਕੇ ਪੂਰਾ ਖਿਆਲ ਰੱਖਣਾ ਹੈਗਾ। ਅਸੀਂ ਜਦ ਵੀ ਪਸ਼ੂ ਨੂੰ ਪਾਣੀ ਪਿਲਾਉਂਦੇ ਹੈਗੇ ਆ, ਉਹ ਅਸੀਂ ਜ਼ਰੂਰ ਚੈੱਕ ਕਰਦੇ ਹਾਂ ਵੀ ਪਾਣੀ ਤਾਜ਼ਾ ਆ। ਅਗਰ ਜੇ ਤੁਹਾਡੇ ਕੋਲ ਪਾਣੀ ਤਾਜ਼ਾ ਨਹੀਂ ਕੱਢਣ ਦੀ ਹੈਗੀ, ਆਪਣੇ ਕੋਲ ਮੋਟਰ ਨਹੀਂ ਲੱਗੀ ਹੈਗੀ, ਬੱਤੀ ਦੀ ਕੋਈ ਪ੍ਰੋਬਲਮ ਹੈਗੀ ਆ, ਤੁਸੀਂ ਪਾਣੀ ਨੂੰ ਜਮ੍ਹਾਂ ਕੀਤਾ ਆ ਵੀ ਪਾਣੀ ਸਾਡੇ ਕੋਲ ਜਮ੍ਹਾਂ ਆ, ਪਾਣੀ ਠੰਡਾ ਆ, ਵੀ ਹੁਣ ਅਸੀਂ ਪਾਣੀ ਨੂੰ ਕਿੱਦਾਂ ਪਿਲਾਈਏ।
ਉਹਦੇ ਕਰਕੇ ਪਾਣੀ ਨੂੰ ਟੈਂਕੀ ਦੇ ਵਿੱਚ ਭਰ ਕੇ ਰੱਖਣਾ ਆ। ਉਹ ਪਾਣੀ ਦੇ ਮੋਹਰੇ ਇੱਕ ਭੱਠੀ ਆਉਂਦੀ ਹੈਗੀ ਗਰਮ ਪਾਣੀ ਕਰਨ ਵਾਲੀ, ਮੋਹਰਲੇ ਪਾਸੇ ਚਲਾ ਬਣਾਇਆ ਹੋਣਾ ਚਾਹੀਦਾ ਆ ਵੀ ਆਪਾਂ ਕਦੋਂ ਪਾਣੀ ਪਿਲਾਉਣਾ। ਆਪਾਂ 2 ਘੰਟੇ ਤੇ ਹੁਣ ਪਾਣੀ ਪਿਲਾਉਣਾ ਆ। ਜੇ 2 ਘੰਟੇ ਤੇ ਪਾਣੀ ਪਿਲਾਉਣਾ ਵੀ ਪਾਣੀ ਆਪਣੇ ਕੋਲ ਠੰਡਾ ਆਪਾਂ ਪਾਣੀ ਪਿਲਾਵਾਂਗੇ ਪਸ਼ੂ ਨੂੰ ਤਾਂ ਆਪਣਾ ਪਸ਼ੂ ਬਿਮਾਰ ਹੋ ਜਾਊਗਾ। ਆਪਾਂ ਜਿਹੜੀ ਆਮਦਨ ਕੀਤੀ ਆ ਉਹ ਡਾਕਟਰ ਨੂੰ ਦੇਣੀ ਪਊਗੀ, ਡਾਕਟਰ ਆ ਕੇ ਆਪਣਾ ਪਸ਼ੂ ਚੈੱਕ ਕਰੂਗਾ। ਇਸ ਕਰਕੇ ਆਪਾਂ ਇਹ ਗਲਤੀ ਨਹੀਂ ਕਰਨੀ। ਆਪਾਂ ਉਹ ਭੱਠੀ ਜਿਹੜੀ ਆ ਉਹਦੇ ਇੱਕ ਪਿਛਲੇ ਪਾਸੇ ਪੈਪ ਲਾ ਦੇਣਾ, ਜਿਹੜਾ ਮੋਹਰਲਾ ਪੈਪ ਹੈ ਜਿਹੜਾ ਆਪਣੇ ਕੋਲ ਖਾਲੀ ਚਲਾ ਆ ਆਪਾਂ ਉਹਦੇ ਵਿੱਚ ਲਾ ਦੇਣਾ। ਉਹਦੀ ਮਾਤਰਾ ਦੇਖ ਲੈਣੀ ਆ ਬਈ ਕਿੰਨੇ ਕੁ ਗਰਮ ਪਾਣੀ ਦੇ ਵਿੱਚ ਦੂਜਾ ਪਾਣੀ ਠੰਡਾ ਮਿਕਸ ਹੁੰਦਾ ਆ, ਹੱਥ ਪਾ ਕੇ ਦੇਖ ਲੈਣਾ ਤਾਂ ਪਸ਼ੂ ਨੂੰ ਪਿਲਾਉਣਾ ਹੈਗਾ। ਦੇਖੋ ਜੀ, ਜਿੱਦਾਂ ਹੁਣ ਮੇਰੇ ਕੋਲ ਪਹਿਲਾਂ ਜਦ ਮੈਂ ਕੰਮ ਸਟਾਰਟ ਕੀਤਾ ਮੇਰੇ ਕੋਲ ਸਿਰਫ 3 ਪਸ਼ੂ ਸੀਗੇ, ਜਿਹਦੇ ਵਿੱਚ 2 ਮੱਝਾਂ ਤੇ ਇੱਕ ਗਾਂ ਸੀਗੀ। ਇਸ ਟਾਈਮ ਮੇਰੇ ਕੋਲ 17-18 ਪਸ਼ੂ ਆ। ਮੈਂ ਆਪਣਾ ਵਾਧਾ ਕੀਤਾ ਹੌਲੀ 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 ਹੌਲੀ। ਮੈਂ ਚਾਹੁੰਦਾ ਹੈਗਾ ਵੀ ਜਿਹੜੇ ਵਿਹਲੇ ਨੌਜਵਾਨ ਆ ਇਹ ਕਿੱਤਾ ਅਪਣਾਉਣ, ਬਈ ਇਹਦੇ ਵਿੱਚ ਵਾਧਾ ਪਾਉਣ, ਬਈ ਜਦ ਆਪਾਂ ਨੂੰ ਕੋਈ ਬਾਹਰੀਆਂ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ, ਆਪਾਂ ਟੱਕਰਾਂ ਮਾਰਦੇ ਹੈਗੇ ਆ, ਇਹਦੇ ਵਿੱਚ ਵਾਧਾ ਪਾਉਣ, ਆਪਣਾ ਕਾਰੋਬਾਰ ਵਧਾਉਣ ਤਾਂ ਮੈਨੂੰ ਵੀ ਫਾਇਦਾ ਹੋਇਆ। ਮੈਂ ਚਾਹੁੰਦਾ ਵੀ ਤੁਹਾਨੂੰ ਵੀ ਸਾਰਿਆਂ ਨੂੰ ਫਾਇਦਾ ਹੋਵੇ, ਇਹ ਕੰਮ ਤੁਸੀਂ ਜ਼ਰੂਰ ਕਰੋ ਜੀ।
ਇਨ ਫਿਊਚਰ ਅਸੀਂ ਇਸ ਧੰਦੇ ਨੂੰ ਬਹੁਤਾ ਵੀ ਵਧਾਵਾਂਗੇ ਨਹੀਂ, ਇੱਥੇ ਸਟੈਂਡ ਕਰਕੇ ਰੱਖਾਂਗੇ, ਕਿਉਂਕਿ ਅਸੀਂ ਇਹਨੂੰ ਆਪਣੀ ਲੇਬਰ ਕਰਨੀ ਹੈ। ਅਸੀਂ ਬਾਹਰੋਂ ਬੰਦੇ ਲੇਬਰ ਵਾਸਤੇ ਘੱਟ ਲੈ ਕੇ ਆਉਂਦੇ ਹਾਂ ਤੇ ਅਸੀਂ ਇਹਨੂੰ ਇੱਥੇ ਸਟੈਂਡ ਬਾਈ ਕਰਾਂਗੇ ਕਿ ਇਹਦੇ ਵਿੱਚ ਹੀ ਬੈਨੀਫਿਟ ਰਵੇ, ਨਾ ਕਿ ਅਸੀਂ ਹੋਰ ਵਧਾ ਕੇ ਹੋਰ ਲੱਤਾਂ ਪਸਾਰ ਕੇ ਕੰਮ ਵਿੱਚ ਜ਼ਿਆਦਾ ਫਸ ਜਾਈਏ। ਵੱਧ ਦੁੱਧ ਲੈਣਾ ਅਸੀਂ ਪਸ਼ੂ ਤੋਂ ਚਾਹੁੰਦੇ ਨਹੀਂ ਹੈ, ਇਸ ਲਈ ਅਸੀਂ ਇਹਦੇ ਲਿਮਟਿਡ ਦੁੱਧ, ਮੱਝ 10 ਲੀਟਰ ਦੁੱਧ ਦੇ ਦੇ, ਗਾਂ 15 ਤੋਂ ਲੈ ਕੇ 20 ਲੀਟਰ ਦੁੱਧ ਦੇ ਦੇ, ਅਸੀਂ ਇਹਨੂੰ ਬੈਨੀਫਿਟ ਸਮਝਦੇ ਹਾਂ, ਵਧੀਆ ਗੱਲ ਸਮਝਦੇ ਹਾਂ, ਤਾਂ ਕਿ ਉਹਦੀ ਖੁਰਾਕ ਵੀ ਸਾਨੂੰ ਕੰਟਰੋਲ ਤਰੀਕੇ ਨਾਲ ਦਿੱਤੀ ਜਾਵੇ। ਜਿਹੜੀ ਮੱਝ ਜਾਂ ਗਾਂ ਵੱਧ ਦੁੱਧ ਦਿੰਦੀ ਆ ਉਸਨੂੰ ਖੁਰਾਕ ਵੀ ਵੱਧ ਦੇਣੀ ਪਊਗੀ, ਨਾਲ ਨਿਊਟ੍ਰੀਸ਼ਨ ਦੇਣੀ ਪਊਗੀ, ਨਾਲ ਲੀਵਰ ਦੇ ਟੌਨਿਕ ਦੇਣਗੇ ਪੈਣਗੇ। ਇਹੋ ਚੀਜ਼ਾਂ ਕਿਸੇ ਵਕਤ ਨਾ ਦਿੱਤੀਆਂ ਜਾਣ ਤੇ ਉਹਨਾਂ ਦਾ ਬਾਡੀ ਦਾ ਨੁਕਸਾਨ ਕਾਫੀ ਹੋ ਜਾਂਦਾ। ਇਸ ਲਈ ਅਸੀਂ ਚਾਹੁੰਦੇ ਨਹੀਂ ਆ ਕਿ ਬਹੁਤ ਵੱਧ ਗਾਂ ਦੁੱਧ ਤੇ ਬਹੁਤ ਵੱਧ ਮੱਝ ਗਾਂ ਦੁੱਧ ਦੇ। ਅਸੀਂ ਸਹਾਇਕ ਧੰਦੇ ਵਜੋਂ ਡੇਅਰੀ ਨੂੰ ਅਪਣਾਉਣ ਲਈ ਇਹ ਸਲਾਹ ਦੇਣੀ ਚਾਹੁੰਦੇ, ਪਹਿਲਾਂ ਇਹਦੇ 'ਤੇ ਪੂਰੀ ਆਪਣੀ ਨੌਲੇਜ ਲਈ ਜਾਵੇ, ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਵੱਡੇ ਜਿਨ੍ਹਾਂ ਨੇ ਪਸ਼ੂ ਸੰਭਾਲਦੇ ਹੋਣ ਉਹਨਾਂ ਤੋਂ ਨਾਲ ਖੜ ਕੇ ਪਸ਼ੂ ਖਰੀਦੇ ਜਾਣ, ਤਾਂ ਕਿ ਪਸ਼ੂ ਖਰੀਦਣ ਵਕਤ ਕੋਈ ਠੱਗੀ ਨਾ ਵੱਜੇ। Then after ਉਹਨਾਂ ਨੂੰ ਇਸ ਤੋਂ ਬਾਅਦ ਉਹ ਡੇਅਰੀ ਦਾ ਧੰਦਾ ਸ਼ੁਰੂ ਕਰਨ, ਤਾਂ ਹੀ ਉਹ ਬੈਨੀਫਿਟ 'ਚ ਰਹਿ ਸਕਦੇ। ਨਸਲ ਸੁਧਾਰ ਇੱਕ ਅਹਿਮ ਗੱਲ ਆ। ਨਸਲ ਸੁਧਾਰ ਪਸ਼ੂ ਰੱਖਣ ਦੇ ਲਈ, ਨਸਲ ਸੁਧਾਰ ਦੇ ਲਈ ਸਰਕਾਰ ਵੀ ਬਹੁਤ ਜ਼ੋਰ ਦੇ ਰਹੀ ਆ, ਪਰ ਸਾਨੂੰ ਖੁਦ ਵੀ ਇਹਦੇ ਵਿੱਚ ਖੁੱਲ੍ਹ ਕੇ ਆਉਣਾ ਪਊਗਾ। ਇਹ ਹੈ ਬਹੁਤ ਲੰਮੀ ਟਰਮ ਆ। ਅੱਜ ਅਸੀਂ ਮੱਝ ਨੂੰ ਕੋਈ ਸੀਮਨ ਭਰਾਉਣੇ ਜਾਂ ਕਿਸੇ ਚੰਗੇ ਸਾਧ ਦੇ ਕੋਲੇ ਕੱਢਦੇ, 3 ਤੋਂ ਲੈ ਕੇ 4 ਸਾਲ ਬਾਅਦ ਰਿਜ਼ਲਟ ਆਊਗਾ, ਉਸ ਤੋਂ ਬਾਅਦ ਸਾਨੂੰ ਨਸਲ ਸੁਧਾਰ ਵਾਲੇ ਪਾਸੇ ਆਵਾਂਗੇ। ਇਹ ਹੈ ਤੇ ਪ੍ਰੋਸੈਸ ਬਹੁਤ ਲੰਮਾ ਵਾ, ਪਰ ਜੇ ਅੱਜ ਨਹੀਂ ਕਰਾਂਗੇ ਤਾਂ ਪਿੱਛੇ ਹੁੰਦਾ ਜਾਊਗਾ। ਇਸ ਲਈ ਸਾਨੂੰ ਨਸਲ ਸੁਧਾਰ ਵਾਲੇ ਪਾਸੇ ਬਹੁਤ ਜ਼ੋਰ ਦੇਣਾ ਚਾਹੀਦਾ। ਨੌਜਵਾਨ ਪੀੜ੍ਹੀ ਨੂੰ ਤੇ ਇਹੀ ਬੇਨਤੀ ਕਰਾਂਗੇ ਕਿ ਡੇਅਰੀ ਦੇ ਧੰਦੇ ਵੱਲ ਜਦੋਂ ਆਉਣਾ ਵਾ ਉਸ ਲਈ ਪਹਿਲਾਂ ਪੂਰੀ ਟ੍ਰੇਨਿੰਗ ਲਈ ਜਾਵੇ, ਫਿਰ ਡੇਅਰੀ ਦੇ ਧੰਦੇ ਵੱਲ ਆਉਣ, ਨਹੀਂ ਤੇ ਨਹੀਂ ਆਉਣ।
ਫਿਰ ਇਸ ਦੇ ਵਿੱਚ ਇੰਨਾ ਜ਼ਿਆਦਾ ਲਾਭ ਨਹੀਂ ਕਮਾ ਸਕਦੇ ਕਿ ਇਸ ਦੁੱਧ ਵੇਚ ਕੇ ਬਹੁਤ ਵੱਡਾ ਲਾਭ ਕਮਾਵਾਂਗੇ, ਨਹੀਂ, ਛੋਟਾ ਮੋਟਾ ਇੱਕ ਪਰਿਵਾਰ ਦਾ ਖਰਚਾ ਚਲਾ ਸਕਦੇ ਆ। ਝੂਠ ਵਾਲੀ 'ਚ ਕੋਈ ਗੱਲ ਨਹੀਂ ਹੈ। ਜਿਹੜਾ ਬੜੇ ਬੜੇ ਫਾਰਮੂਲੇ ਦੱਸ ਦਿੰਦੇ ਆ 30 ਲੀਟਰ 40 ਲੀਟਰ ਗਾਂ ਦੁੱਧ ਦਿੰਦੀ, ਦੁੱਧ ਜ਼ਰੂਰ ਦੇ ਦਿੰਦੀ ਹੋਊਗੀ, ਪਰ ਇਸ ਲਈ ਉਹਦੇ ਖਰਚੇ ਵੀ ਬਹੁਤ ਵੱਧ ਜਾਣਗੇ। ਉਹ ਬੈਨੀਫਿਟ ਓਨਾ ਕੁ ਆਊਗਾ ਜਿੰਨਾ ਕੁ ਸਧਾਰਨ ਪਸ਼ੂ ਨੂੰ ਸੰਭਾਲ ਕੇ ਆਉਂਦਾ। ਇਸ ਲਈ ਇਹ ਧੰਦੇ ਵਿੱਚ ਆਵੇ ਉਹ ਜੋ ਆਪਣੇ ਕੱਪੜੇ ਲਿਬੜਨੋਂ, ਮਿਹਨਤ ਕਰਨੋਂ ਨਹੀਂ ਡਰਦਾ, ਦੂਜਾ ਬੰਦਾ ਡੇਅਰੀ ਧੰਦੇ ਵਿੱਚ ਨਾ ਆਵੇ।